ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਜਾ ਰਹੇ ਹਾਂ ਰਾੜਾ ਸਾਹਿਬ ਗੁਰਦੁਆਰੇ ਤੇ ਆਓ ਜੀ, ਸੋਨੂੰ ਵੀ ਨਾਲ ਨਾਲ ਲੈ ਕੇ ਚੱਲੀਏ ਜੀ। ਆਪਾਂ ਤਾਂ ਪਾਏ ਆਏ ਦਰਸ਼ਨ ਤੇ ਸੋਨੂੰ ਵੀ ਪਵਾ ਦਈਏ ਦਰਸ਼ਨ ਜੀ। ਆਜੋ ਜੀ। ਤੇ ਦੇਖੋ ਜੀ, ਬਾਬਾ ਜੀ ਦੇ ਪਾਓ ਦਰਸ਼ਨ। ਤੇ ਲਓ ਜੀ, ਬਾਹਰ ਦਾ ਸੀਨ।
ਦਾਸ ਕਹੀਜੈ ਜੀਉ। ਧੰਨ ਧੰਨ ਹਰ ਜਨ ਹਰ ਪ੍ਰਭ ਦਾਤਾ, ਮੈਂ ਤੁਮ ਸਾਜਨ ਹਰ ਕੀ ਬਾਤਾ। ਪਾਵਨ ਵਾਰੂ ਹਰ ਵਾਰੀ ਧਨ ਹਰਸ ਪੀਜੈ ਜੀਉ। ਸਤਿਗੁਰ ਦਾਤੇ ਨਾਮ ਤੇ ਲਾਇਆ, ਵਡਭਾਗੀ ਗੁਰ ਸੱਜਣ ਪਾਇਆ। ਅੰਮ੍ਰਿਤ ਸਚੈ ਅੰਮ੍ਰਿਤ ਬੋਲੀ, ਗੁਰ ਪੂਰੇ ਅੰਮ੍ਰਿਤ ਲੀਜੈ ਜੀਉ। ਹਰ ਸਾਧ ਸੰਗਤ ਸਤਿਗੁਰ ਕੇ ਮਿਲਾਈਐ, ਮਿਲ ਸਤ ਸੰਗਤ ਹਰ ਨਾਮ ਧਿਆਈਐ। ਨਾਨਕ ਹਰ ਕਥਾ ਸਤਿਗੁਰ ਬੋਲੀ, ਗੁਰਮਤਿ ਹਰ ਨਾਮ ਪਰੀਜੈ ਜੀਉ। ਮਾਝ ਮਹੱਲਾ ਚੌਥਾ। ਆਵੋ ਭੈਣੇ ਤੁਸੀਂ ਮਿਲਵੋ ਪਿਆਰੀਆ, ਜੋ ਮੇਰਾ ਪ੍ਰੀਤਮ ਦਸੇ ਤਿਸ ਕੈ ਹੋਸ ਹੋ ਵਾਰੀਆ। ਮਿਲ ਸਤ ਸੰਗਤ ਲਤਾ ਹਰ ਸੱਜਣ ਹੋ, ਸਤਿਗੁਰ ਵਿਟੋ ਕਮਾਈਐ ਜੀਉ। ਜਹ ਜਹ ਦੇਖਾ ਤਹ ਤਹ ਸੁਆਮੀ, ਤੂੰ ਘਟ ਘਟ ਰਵਿ ਅੰਤਰ ਜਾਮੀ। ਗੁਰ ਪੂਰੇ ਹਰਿ ਨਾਮ ਦਿਖਾਲਿਆ, ਹੋ ਸਤਿਗੁਰ ਵਿਟੋ।
ਤੇ ਲਓ ਜੀ, ਪਹਿਲਾਂ ਆਪਾਂ ਕੀਤਾ ਪੰਜ ਇਸ਼ਨਾਨੇ ਤੇ ਫਿਰ ਮੱਥਾ ਟੇਕਿਆ ਜੀ। ਤੇ ਫਿਰ ਆਪਾਂ ਆ ਗਏ ਲੰਗਰ ਹਾਲ 'ਚ ਤੇ ਲੰਗਰ ਛਕਿਆ ਜੀ, ਗੁਰੂ ਘਰ ਦਾ ਲੰਗਰ ਹਾਲ ਜੀ। ਦੇਖ ਲਓ ਸੰਗਤ ਜੀ। ਤੇ ਚਲੋ ਜੀ, ਸੋਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾ ਦਿੰਦੇ ਆ ਜੀ। ਤੇ ਲਓ ਜੀ, ਪਾਓ ਜੀ ਬਾਬਾ ਜੀ ਦੇ ਦਰਸ਼ਨ, ਕਰੋ ਜੀ ਦਰਸ਼ਨ ਬਾਬਾ ਜੀ ਦੇ। ਦੇਖੋ ਜੀ, ਪਾਓ ਜੀ ਦਰਸ਼ਨ। ਲਓ ਜੀ, ਅੰਦਰੋਂ ਸੋਨੂੰ ਸਾਰਾ ਦਿਖਾ ਰਿਹਾ ਜੀ। ਦੇਖੋ ਜੀ, ਬਾਬੇ ਜੀ ਦੀਆਂ ਤਸਵੀਰਾਂ ਦੇਖੋ ਜੀ।
ਕਰੋ ਜੀ ਦਰਸ਼ਨ। ਦੇਖੋ ਜੀ ਭੋਰਾ ਸਾਹਿਬ। ਦੇਖੋ ਜੀ। ਪਾਓ ਜੀ ਗੁਰੂਆਂ ਦੇ ਦਰਸ਼ਨ। ਜਿੱਥੋਂ ਨਹੀਂ ਜਾਇਆ ਜਾਂਦਾ, ਘਰੇ ਬੈਠੇ ਦਰਸ਼ਨ ਪਾਓ ਜੀ।
ਭਾਂਡੇ ਧੋਣ ਦੇ। ਬੱਚੇ।